ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਹਰ ਕੋਨੇ 'ਚ ਮੈਂ ਜਾ ਕੇ ਆਇਆ। ਐਜੀਆਂ ਜਗ੍ਹਾ ਜਿੱਥੇ ਮੈਂ ਜ਼ਿੰਦਗੀ 'ਚ ਨਹੀਂ ਗਿਆ ਸੀ, ਉੱਥੇ ਵੀ ਪਹੁੰਚ ਕੇ ਆਇਆ। ਜਿਹੜਾ ਮੈਂ ਸਾਰਾ ਪੰਜਾਬ ਦੇ ਹਾਲਾਤ ਦੇਖ ਰਿਹਾ, ਐਤਕੀਂ ਹੈਰਾਨੀਜਨਕ ਰਿਜ਼ਲਟ ਆਉਣਗੇ, ਨਤੀਜੇ ਆਉਣਗੇ। ਮੈਨੂੰ ਤਕਰੀਬਨ ਜਿਵੇਂ ਆਪਣੇ ਵਰਕਰਾਂ ਜੋਸ਼ ਦੇਖਿਆ, ਜਿਵੇਂ ਬੀਐਸਪੀ ਅਕਾਲੀ ਦਲ ਦੇ ਵਰਕਰ ਇਕੱਠੇ ਤੇ ਇੱਕ ਫੌਜ ਵਾਂਗੂ ਚੱਲ ਰਹੇ ਹੈ, ਮੈਂ ਤੁਹਾਨੂੰ ਕਹਿ ਸਕਦਾ ਅੱਸੀ ਤੋਂ ਵੱਧ ਸੀਟਾਂ ਸ਼੍ਰੋਮਣੀ ਅਕਾਲੀ ਦਲ ਬੀਐਸਪੀ ਗੱਠਜੋੜ ਦੀਆਂ ਹੋਣਗੀਆਂ। ਕਾਂਗਰਸ ਬਿਲਕੁਲ ਖਤਮ ਹੋ ਗਈ ਹੈ। ਸੁੱਖੀ ਰੰਧਾਵਾ ਵੀ ਹਾਰੂ, ਤ੍ਰਿਪਤ ਬਾਜਵਾ ਵੀ ਹਾਰੂ, ਚੰਨੀ ਦੋਨਾਂ ਸੀਟਾਂ ਤੋਂ ਹਾਰ ਰਹੇ ਹੈ, ਚੰਨੀ ਦੋਨਾਂ ਸੀਟਾਂ ਦੇ ਤੇ ਠੋਕੋ ਤਾਲੀ ਦੀ ਤੇ ਤਾਲੀ ਠੋਕਦੀ ਆਪਾਂ। ਉਦੋਂ ਐ ਨਹੀਂ ਪਤਾ ਜਾਣ ਕਿ ਲੱਗਦਾ ਕਿ ਮੈਂ ਹਲਕੇ ਜਾਵਾਂ ਕਿ ਘਰੇ ਬੈਠਾ, ਹਲਕੇ ਜਾਵਾਂ ਕਿ ਘਰੇ ਬੈਠਾ, ਪਾਗਲ ਹੋਏ ਬੈਠੇ ਆ। ਚਾਰ ਪਾਰਟੀਆਂ ਪੰਜਾਬ 'ਚ, ਉਹਨਾਂ ਚੋਂ ਤਿੰਨ ਬਾਹਰ ਦੀਆਂ, ਕੱਲੀ ਇੱਕ ਪੰਜਾਬ ਪੰਥ ਪੰਜਾਬੀਆਂ ਦੀ ਆਵਾਜ਼, ਸੋਚ ਤੇ ਲੜਾਈ ਲੜਨ ਵਾਸਤੇ, ਤੁਹਾਡੇ ਹੱਕਾਂ ਵਾਸਤੇ ਕੱਲੀ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਅੱਜ ਦੀ ਨਹੀਂ, ਸੌ ਸਾਲ ਹੋ ਗਏ ਤੁਹਾਡੀ ਆਵਾਜ਼ ਬਣਦੇ, ਤੁਹਾਡੇ ਲੜਾਈ ਲੜਦੇ, ਤੁਹਾਡੇ ਹੱਕਾਂ 'ਚ ਜੂਝਦੇ, ਕਿਤੇ ਪਿੱਠ ਨਹੀਂ ਦਿਖਾਈ, ਕਿਤੇ ਜੇਲਾਂ ਜਾਣ ਤੋਂ ਘਬਰਾਈ ਨਹੀਂ, ਜ਼ੁਲਮ ਦੇ ਖਿਲਾਫ ਲੜਾਈ ਲੜਦੀ ਰਹੀ ਹੈ। ਦੂਜੀਆਂ ਤਿੰਨੇ ਪਾਰਟੀਆਂ ਹੁਕਮ ਉਹਨਾਂ ਨੂੰ ਦਿੱਲੀ ਆਉਂਦੇ ਆ, ਫੈਸਲੇ ਦਿੱਲੀ ਵਾਲੇ ਕਰਦੇ ਆ, ਜੋ ਫੈਸਲਾ ਉਹ ਕਰ ਲੈਣ ਫਿਰ ਇਹਨਾਂ ਨੂੰ ਮੰਨਣਾ ਪੈਂਦਾ। ਤੁਹਾਡੇ ਸਾਹਮਣੇ ਹੀ ਹੈ, ਕਾਲੇ ਕਾਨੂੰਨ ਦਿੱਲੀ ਬੀਜੇਪੀ ਸਰਕਾਰ ਨੇ ਬਣਾਏ। ਪੰਜਾਬ ਦੀ ਬੀਜੇਪੀ ਨੂੰ ਆਪਣੀ ਨੈਸ਼ਨਲ ਪਾਰਟੀ ਦੇ ਲੀਡਰਾਂ ਦੇ ਹੱਕ 'ਚ ਬੋਲਣਾ ਪਿਆ। ਆਹ ਫਰਕ ਹੈ ਇੱਕ ਰੀਜਨਲ ਪਾਰਟੀ ਦੇ ਤੇ ਨੈਸ਼ਨਲ ਪਾਰਟੀ ਦਾ। ਜੇ ਸੋਨੀਆ ਗਾਂਧੀ ਕਹਦੇ ਕਿ ਕਾਂਗਰਸ ਨੂੰ ਆਹ ਕਰਨਾ, ਇਹਨਾਂ ਦੀ ਹਿੰਮਤ ਨਹੀਂ ਕਿ ਉਲਟ ਬੋਲ ਸਕਣ। ਆ ਜਿਹੜਾ ਰਾਜਸਥਾਨ ਚ ਪਾਣੀ ਗਿਆ ਆਪਣਾ, ਇੰਦਰਾ ਗਾਂਧੀ ਨੇ ਉਦੋਂ ਹੁਕਮ ਦਿੱਤਾ, ਦਰਬਾਰਾ ਸਿੰਘ ਮੁੱਖ ਮੰਤਰੀ ਸੀ, ਉਹਨੂੰ ਬਣਾ ਕੇ ਕਿਹਾ ਕਿ ਆਹ ਦਸਤਖਤ ਕਰ, ਨਹੀਂ ਤਾਂ ਕੱਲ ਮੈਂ ਤੈਨੂੰ ਮੁੱਖ ਮੰਤਰੀ ਲਾ ਦੇਣੀ ਹੈ। ਉਹਨੇ ਦਸਤਖਤ ਕਰਤੇ ਤੇ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦੇ ਦਿੱਤਾ।
ਐਸਓਐਲ ਨਹਿਰ ਇੰਦਰਾ ਗਾਂਧੀ ਨੇ ਕੱਢੀ, ਉਦੋਂ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਸੀ, ਉਹਨੂੰ ਦਸਤਖਤ ਕਰਨੇ ਪਏ ਤੇ ਆਪਣੀ ਨਹਿਰ ਕੱਢਣ ਦਾ ਫੈਸਲਾ ਹੋ ਗਿਆ ਤੇ ਉਹ ਤਾਂ ਆਪਾਂ ਹੀ ਰੋਕਿਆ। ਦੇਖੋ, ਇਹਨਾਂ ਦੀ ਸੋਚ ਹੋਰ ਹੈ, ਆਪਣੀ ਸੋਚ ਹੋਰ ਹੈ। ਇਹਨਾਂ ਦੀਆਂ ਜਦੋਂ ਵੀ ਨੈਸ਼ਨਲ ਪਾਰਟੀਆਂ ਦੀ ਸਰਕਾਰ ਆਈ, ਕਾਂਗਰਸ ਦੀ ਆਈ, ਕਿਤੇ ਇੱਕ ਚੀਜ਼ ਨਹੀਂ ਬਣਾਈ ਪੰਜਾਬ ਵਿੱਚ, ਇੱਕ ਡੱਕਾ ਕੰਮ ਨਹੀਂ ਕੀਤਾ, ਕੱਲਾ ਲੁੱਟਣ ਤੇ ਆਉਂਦੇ, ਐਸ਼ ਕਰਕੇ ਪੰਜ ਸਾਲ ਚਲੇ ਜਾਂਦੇ। ਜਿੰਨੇ ਥਰਮਲ ਪਲਾਂਟ ਪੰਜਾਬ ਦੇ ਸਾਰੇ ਬਾਦਲ ਸਾਹਿਬ ਨੇ ਬਣਾਏ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ। ਜਿੰਨੇ ਏਅਰਪੋਰਟ ਅੰਮ੍ਰਿਤਸਰ ਤੋਂ ਲੈ ਕੇ ਮੋਹਾਲੀ, ਪਠਾਨਕੋਟ ਤੋਂ ਲੈ ਕੇ ਬਠਿੰਡਾ ਤੇ ਜਲੰਧਰ, ਸਾਰੇ ਬਾਦਲ ਸਾਹਿਬ ਨੇ ਬਣਾਏ। ਜਿੰਨੀਆਂ ਚਾਰ ਤੇ ਛੇ ਲੇਨ ਦੀਆਂ ਸੜਕਾਂ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ। ਤੁਸੀਂ ਦੇਖੋ, ਬਟਾਲੇ ਤੋਂ ਪਹਿਲੇ ਤੁਸੀਂ ਅੰਮ੍ਰਿਤਸਰ, ਬਟਾਲੇ ਤੋਂ ਅੰਮ੍ਰਿਤਸਰ ਜਾਂਦੇ ਸੀ, ਮੈਨੂੰ ਲੱਗਦਾ ਢੂਹੀ ਟੁੱਟ ਜਾਂਦੀ ਸੀ, ਇਹ ਜੀ ਸੜਕ ਸੀ। ਹੁਣ ਦੇਖੋ, ਇਹ ਜੀਆਂ ਸੜਕਾਂ, ਬਟਾਲੇ ਤੋਂ ਬਠਿੰਡੇ ਜਾਣਾ ਹੋਏ, ਬਟਾਲੇ ਤੋਂ ਜਲੰਧਰ ਜਾਣਾ ਹੋਏ, ਇਹ ਜੀਆਂ ਸੜਕਾਂ ਬਣਾ ਦੀਆਂ। ਕਿੰਨੀਆਂ ਜਾਨਾਂ ਬਚੀਆਂ, ਕਿੰਨਾ ਤੁਹਾਡਾ ਨੁਕਸਾਨ ਹੋਣ ਤੋਂ ਬਚਿਆ। ਆ ਕਿਸਾਨ ਵੀਰਾਂ ਵਾਸਤੇ ਜਿੰਨੇ ਬਾਰਾਂ ਬਾਈ ਸੌ ਮੰਡੀਆਂ ਆਪਣੇ ਦਾਣਾ ਮੰਡੀਆਂ ਪੰਜਾਬ 'ਚ, ਇੱਕੀ ਸੌ ਬਾਦਲ ਸਾਹਿਬ ਨੇ ਬਣਾਈਆਂ। ਸੋਲਾਂ ਲੱਖ ਟਿਊਬਵੈੱਲ ਕਨੈਕਸ਼ਨ ਹੈ, ਸਾਢੇ ਤਿੰਨ ਲੱਖ, ਸਾਢੇ ਤੇਰਾਂ ਲੱਖ ਸੋਲਾਂ ਲੱਖ ਚੋਂ ਬਾਦਲ ਸਾਹਿਬ ਨੇ ਦਿੱਤੇ ਹੈ। ਜਿੰਨੀਆਂ ਨਹਿਰਾਂ ਤੇ ਕੱਸੀਆਂ ਬਣੀਆਂ, ਨੱਬੇ ਪਰਸੈਂਟ ਆਰਟੀਆਈ ਕਢਾਇਆ ਮੈਂ, ਨੱਬੇ ਪਰਸੈਂਟ ਅਕਾਲੀ ਦਲ ਦੀ ਸਰਕਾਰਾਂ 'ਚ ਬਣੀਆਂ। ਤੁਹਾਡੇ ਜਿੰਨੇ ਟਿਊਬਵੈੱਲਾਂ ਦੇ ਬਿੱਲ ਦੇ ਬਿੱਲ ਮਾਫ ਹੈ, ਬਾਦਲ ਸਾਹਿਬ ਨੇ ਕੀਤੀ ਹੈ। ਮਾਮਲਾ ਮਾਫ ਬਾਦਲ ਸਾਹਿਬ ਨੇ ਕੀਤਾ। ਟਰੈਕਟਰ ਤੇ ਟੈਕਸ ਹੁੰਦਾ ਸੀ, ਮਾਫ ਬਾਦਲ ਸਾਹਿਬ ਨੇ ਕੀਤਾ। ਗਰੀਬ ਨੂੰ ਆਟਾ ਦਾਲ ਬਾਦਲ ਸਾਹਿਬ ਨੇ ਦੇਣਾ ਸ਼ੁਰੂ ਕੀਤਾ। ਸ਼ਗਨ ਪੈਨਸ਼ਨ ਬਾਦਲ ਸਾਹਿਬ ਨੇ ਦਿੱਤਾ। ਐਸਸੀ ਬੀਸੀ ਭਾਈਚਾਰੇ ਦੇ ਦੋ ਸੌ ਯੂਨਿਟ ਬਿਜਲੀ ਦੇ ਮਾਫ ਬਾਦਲ ਸਾਹਿਬ ਨੇ ਕੀਤੇ। ਤੁਹਾਡੇ ਜਿੰਮ ਦਾ ਸਮਾਨ, ਖੇਡਾਂ ਦਾ ਸਮਾਨ ਨੌਜਵਾਨ ਨੂੰ ਦਿੰਦੇ ਸੀ, ਇਹਨਾਂ ਨੇ ਬੰਦ ਕਰ ਦਿੱਤਾ। ਮੈਂ ਸੇਵਾ ਕੇਂਦਰ ਖੋਲੇ ਪਿੰਡਾਂ ਵਿੱਚ, ਕਾਂਗਰਸ ਨੇ ਬੰਦ ਕਰ ਦਿੱਤੇ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ, ਕਾਂਗਰਸ ਨੇ ਬੰਦ ਕਰ ਦਿੱਤੀ। ਇਹਨੇ ਕੀਤਾ ਕਿ ਕੁਛ ਨਹੀਂ, ਕੱਲੇ ਗੱਲਾਂ ਭਾਸ਼ਣ ਕਰ ਕਰਕੇ ਗੁੰਮਰਾਹ ਕਰਕੇ ਲੁੱਟਣ ਤੇ ਲੱਗੇ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਬਟਾਲੇ ਵਾਲਿਆਂ ਨੂੰ, ਆ ਜਿਹੜੀ ਸਰਕਾਰ ਹੁੰਦੀ ਹੈ, ਰੇਲ ਗੱਡੀ ਹੁੰਦੀ ਹੈ, ਇੰਜਨ ਮੁੱਖ ਮੰਤਰੀ ਹੈ। ਜੇ ਸਹੀ ਮੁੱਖ ਮੰਤਰੀ ਚੁਣ ਲਓਗੇ, ਸੂਬਾ ਤਰੱਕੀ ਕਰੂਗਾ। ਜੇ ਗਲਤ ਮੁੱਖ ਮੰਤਰੀ ਚੁਣ ਲਿਆ, ਸੂਬਾ ਪਿੱਛੇ ਜਾਊਗਾ। ਪਿਛਲੇ ਪੰਜ ਸਾਲ ਤੁਸੀਂ ਗਲਤ ਮੁੱਖ ਮੰਤਰੀ ਚੁਣ ਲਿਆ, ਆ ਇੰਜਨ ਸਟਾਰਟ ਹੀ ਨਹੀਂ ਹੋਇਆ, ਗੱਡੀ ਖੜੀ ਰਹੀ ਪੰਜ ਸਾਲ।
ਤੇ ਹੁਣ ਤਿੰਨ ਚਿਹਰੇ ਮੁੱਖ ਮੰਤਰੀਆਂ ਦੇ ਆ। ਆਪ ਦੇਖ ਲਓ ਕਿਹੜਾ ਪੰਜਾਬ ਦੀ ਅਗਵਾਈ ਕਰਨ ਦਾ ਫਿੱਟ ਹੈ। ਸਰਕਾਰ ਕੋਈ ਮਾਮੂਲੀ ਚੀਜ਼ ਨਹੀਂ, ਕੋਈ ਹਾਸੇ ਮਖੌਲ ਦੀ ਗੱਲ ਨਹੀਂ, ਕੋਈ ਸਟੇਜ ਤੇ ਜਾ ਕੇ ਹਾਸਾ ਮਖੌਲ ਕਰਨ ਵਾਲੀ ਗੱਲ ਨਹੀਂ। ਇੱਕ ਬੜੀ ਜ਼ਿੰਮੇਵਾਰੀ ਦਾ ਕੰਮ ਹੈ, ਬੜੇ ਤਜਰਬੇ ਦਾ ਕੰਮ ਹੈ। ਜਦੋਂ ਤੁਸੀਂ ਕੋਈ ਰਿਸ਼ਤਾ ਕਰਨ ਵੀ ਜਾਂਦੇ ਹੋ, ਤੁਸੀਂ ਪਰਿਵਾਰ ਦਾ ਪਿਛੋਕੜ ਦੇਖਦੇ ਹੋ, ਕਿਉਂਕਿ ਤੁਹਾਨੂੰ ਪਤਾ ਹੈ ਜੇ ਉਹ ਪਰਿਵਾਰ ਕਿਹੋ ਜਿਹਾ, ਉਹ ਜਿਹੇ ਬੱਚੇ ਹੋਣਗੇ। ਜੇ ਤੁਸੀਂ ਆਪਣੀ ਬਾਗਡੋਰ ਆਪਣੀ ਜ਼ਿੰਦਗੀ ਪੰਜ ਸਾਲ ਵਾਸਤੇ ਦੇਣ ਲੱਗੇ ਹੋ, ਘੱਟ ਤੋਂ ਘੱਟ ਪਾਰਟੀਆਂ ਦਾ ਪਿਛੋਕੜ ਤਾਂ ਦੇਖੀਏ। ਹੁਣ ਆਮ ਆਦਮੀ ਪਾਰਟੀ ਹੈ, ਕਹਿੰਦੀ ਕੁਛ ਹੈ, ਨਾਂ ਕੀ ਲਿਖਿਆ ਆਮ ਆਦਮੀ, ਤੇ ਕੀ ਕਹਿੰਦੇ ਕਿਹਨੂੰ ਟਿਕਟਾਂ ਦੇਣੀਆਂ? ਯਾਦ ਹੈ ਕੇਜਰੀਵਾਲ ਕੀ ਕਹਿੰਦਾ ਸੀ? ਮੈਂ ਰਿਕਸ਼ੇ ਚਲਾਉਣ ਵਾਲੇ ਨੂੰ ਟਿਕਟਾਂ ਦਊਂਗਾ, ਮੈਂ ਰੇਹੜੀ ਚਲਾਉਣ ਵਾਲੇ ਨੂੰ ਟਿਕਟਾਂ ਦਊਂਗਾ, ਮੈਂ ਪੈਂਚਰ ਲਾਉਣ ਵਾਲੇ ਨੂੰ ਟਿਕਟਾਂ ਦਊਂਗਾ। ਤੇ ਕਿਹਨੂੰ ਦਿੱਤੀਆਂ ਟਿਕਟਾਂ? ਪੈਂਹਠ ਟਿਕਟਾਂ ਦਲ ਬਦਲੂਆਂ ਨੂੰ ਦਿੱਤੀਆਂ, ਜਿਹੜੇ ਅੱਜ ਅਸੀਂ ਕੱਢੇ ਅਕਾਲੀ ਦਲ ਨੇ ਉਹਨਾਂ ਨੂੰ ਟਿਕਟ ਦਿੱਤੀ, ਕਾਂਗਰਸ ਨੇ ਕੱਢੇ ਉਹਨਾਂ ਨੂੰ ਟਿਕਟ ਦਿੱਤੀ। ਤੁਸੀਂ ਇਹਨਾਂ ਦੇ ਦੇਖ ਲਓ, ਪੈਂਹਠ ਬੰਦੇ ਆ, ਕਿਸੇ ਦੇ ਚਾਰ ਸੌ ਵੀਹ ਦਾ ਪਰਚਾ, ਕਿਸੇ ਜਿਹੜੇ ਲੁਧਿਆਣੇ ਸ਼ਹਿਰ ਦੇ ਛੇ ਤੇ ਛੇ ਕਾਂਗਰਸੀ ਕੱਢੇ, ਉਹ ਸਾਰੇ ਗੈਂਗਸਟਰ ਬਦਮਾਸ਼ ਉੱਥੋਂ ਦੇ ਲੁਟੇਰੇ ਸਮਗਲਰ ਸਾਰੇ, ਉਹਨਾਂ ਨੂੰ ਟਿਕਟਾਂ ਦਿੱਤੀਆਂ। ਆ ਚੰਦੂਮਾਜਰਾ ਸਾਹਿਬ ਦੇ ਖਿਲਾਫ ਲੜ ਰਿਹਾ ਜਿਹੜਾ ਚੰਦੂ ਬੇਟੇ ਸਨੌਰ ਤੋਂ, ਉਹ ਪੀਓ ਹੈ, ਡਿਕਲੇਅਰਡ ਪੀਓ ਹੈ, ਹੁਣ ਦਾਖਲ ਕਾਗਰ ਕਰਕੇ ਭੱਜ ਗਿਆ। ਹੁਣ ਐ ਜਿਹੇ ਲੋਕ, ਕੇਜਰੀਵਾਲ ਕੰਧਾਂ ਤੇ ਲਿਖਿਆ ਕੇਜਰੀਵਾਲ ਨੂੰ ਮੌਕਾ ਦਿਓ। ਕਾਜ ਕੇਜਰੀਵਾਲ ਕਿੰਨੇ ਵਾਰ ਬਟਾਲੇ ਹੈ? ਕੇਜਰੀਵਾਲ ਨੂੰ ਪਤਾ ਹੈ ਕਣਕ ਕਦੋਂ ਬੀਜੀ ਦੀ ਹੈ, ਨਰਮਾ ਕਦੋਂ ਬੀਜੀ ਦਾ, ਕਦੋਂ ਝੋਨਾ ਲਾਈਦਾ, ਕੀ ਸਮੱਸਿਆ ਹੈ, ਕੀ ਸੇਮ ਕੀ ਹੈ, ਕੀ ਆਪਣੀ ਪੰਜਾਬ ਦੀ ਕੀ ਸਮੱਸਿਆ ਨਹੀਂ। ਹੁਣ ਇਕੱਲਾ ਇੱਥੇ ਜਿਵੇਂ ਅੰਗਰੇਜ਼ੀ ਅੰਗਰੇਜ਼ ਆਉਂਦੇ ਸੀ, ਇੱਕ ਸੂਬੇ ਤੇ ਕਬਜ਼ਾ ਕਰਦੇ ਲੁੱਟ ਕੇ ਲੈ ਜਾਂਦੇ ਸੀ। ਹੁਣ ਤੁਸੀਂ ਆਪ ਦੇਖ ਲਓ, ਇਲੈਕਸ਼ਨ ਤੋਂ ਪਹਿਲੇ ਚੌਵੀ ਘੰਟੇ ਸਾਰੇ ਟੀਵੀਆਂ ਤੇ ਸਾਰੇ ਅਖਬਾਰਾਂ 'ਚ ਇੱਕ ਇੱਕ ਪੇਜ ਦਾ ਇਸ਼ਤਿਹਾਰ ਆਉਂਦਾ ਸੀ ਕੇਜਰੀਵਾਲ ਦਾ। ਹੁਣ ਕਿਉਂ ਬੰਦ ਹੋ ਗਿਆ? ਕਿਉਂਕਿ ਉਦੋਂ ਦਿੱਲੀ ਸਰਕਾਰ ਦਾ ਪੈਸਾ ਸੀ, ਦਿੱਲੀ ਸਰਕਾਰ ਦਾ ਪੈਸਾ ਵਰਤ ਕੇ ਇੱਥੇ ਵੋਟਾਂ ਲੱਭਦਾ ਫਿਰਦਾ ਸੀ, ਉੱਥੇ ਪੈਸਾ ਉਹਨਾਂ ਨਾਲ ਖਰਚਿਆ ਜਾਂਦਾ ਸੀ। ਤੇ ਜਦੋਂ ਪੰਜਾਬ 'ਚ ਆ ਗਿਆ, ਪੰਜਾਬ ਦਾ ਪੈਸਾ ਲੈ ਕੇ ਇਹਨੇ ਦੂਜੇ ਸੂਬਿਆਂ 'ਚ ਇਲੈਕਸ਼ਨ ਲੜਨਾ ਹੈ। ਇਹਦਾ ਕੋਈ ਲਗਾਅ ਤਾਂ ਨਹੀਂ ਤੁਹਾਡੇ ਨਾਲ। ਇਸ ਕਰਕੇ ਆਪਣੇ ਆਪਣੀ ਹੈ ਆ, ਕਿਸੇ ਦਾ ਕੋਈ ਲਗਾਅ ਨਹੀਂ। ਅਸੀਂ ਜਿਉਣਾ ਮਰਨਾ ਹੈ। ਮੇਰੇ ਪਿਤਾ ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਕਿਉਂ ਬਣੇ? ਕਿਉਂਕਿ ਆਮ ਜਨਤਾ ਨੂੰ ਵਿਸ਼ਵਾਸ ਉਹਨਾਂ ਦੇ ਸੀ। ਜਨਤਾ ਸੋਚਦੀ ਸੀ ਕਿ ਸਾਡਾ ਆਪਣਾ ਰਾਜ, ਆਪਣਾ ਮੁੱਖ ਮੰਤਰੀ ਹੈ। ਮਤਲਬ ਤੁਹਾਡੇ ਕੋਲੇ ਮੁੱਖ ਮੰਤਰੀ ਹੋਣ ਦੇ ਪਿੰਡਾਂ ਜਾਂਦੇ, ਤੁਹਾਡੇ ਕੋਲੇ ਬਹਿੰਦੇ, ਤੁਹਾਡਾ ਦੁੱਖ ਸੁੱਖ ਸੁਣਦੇ। ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਸੀ ਕਿ ਸਾਹਿਬ ਬਾਦਲ ਸਾਹਿਬ ਦੇ ਅਕਾਲੀ ਦਲ ਦੇ ਰਾਜ ਅਸੀਂ ਸੁਰੱਖਿਅਤ ਹੈ। ਸਾਰੇ ਧਰਮਾਂ ਦੇ ਪਵਿੱਤਰ ਦਿਹਾੜੇ ਬਾਦਲ ਸਾਹਿਬ ਆਪ ਮਨਾਉਂਦੇ।
ਇੰਨਾ ਕਿਸ ਨੇ ਕਾਂਗਰਸ ਨੇ ਬਣਾਇਆ? ਸਾਰੇ ਧਰਮਾਂ ਦੇ ਪਵਿੱਤਰ ਸਥਾਨ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਆਪ ਕਰੋੜਾਂ ਰੁਪਏ ਲਾ ਕੇ ਸਜਾਏ। ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਜਾ ਕੇ ਦੇਖੋ, ਰਾਮ ਤੀਰਥ ਕਿੰਨਾ ਖੂਬਸੂਰਤ ਬਣਾਇਆ ਹੈ। ਗੁਰੂ ਰਵਿਦਾਸ ਜੀ ਦਾ ਪਵਿੱਤਰ ਸਥਾਨ ਕਰਾਲਗੜ੍ਹ ਜੰਗੀ ਪੱਧਰ ਤੇ ਕੰਮ ਸ਼ੁਰੂ ਕੀਤਾ ਤੇ ਜੋ ਚੰਨੀ ਆ ਕਾਂਗਰਸ ਸਰਕਾਰ ਨੇ ਬੰਦ ਕਰ ਦਿੱਤਾ। ਦੁਰਗਿਆਣਾ ਮੰਦਿਰ ਜਾ ਕੇ ਦੇਖੋ ਕਿੰਨਾ ਖੂਬਸੂਰਤ ਬਣਾਇਆ ਬਾਦਲ ਸਾਹਿਬ ਨੇ। ਦਰਬਾਰ ਸਾਹਿਬ ਚਾਰੇ ਤਰਫ ਦੇਖੋ, ਕਿਤੇ ਹੋਰ ਕੋਈ ਕੇਜਰੀਵਾਲ ਸੋਚੂ ਥੋੜੇ ਦੇ ਵਾਸਤੇ? ਕਿਉਂਕਿ ਕੇਜਰੀਵਾਲ ਦਾ ਕੋਈ ਸੋਚ ਨਹੀਂ ਹੈ, ਪੈਸੇ ਲੈ ਕੇ ਟਿਕਟਾਂ ਵੇਚਦੇ ਹੈ। ਛੋਟੇਪੁਰ ਸਾਹਿਬ ਦੇਖ ਲਓ, ਜਿਹੜੇ ਜਿਹੜੇ ਕੇਜਰੀਵਾਲ ਨੇ ਖੜੇ, ਜਿਨ੍ਹਾਂ ਨੇ ਕੇਜਰੀਵਾਲ ਬਣਾਇਆ, ਉਹਨੂੰ ਕੇਜਰੀਵਾਲ ਨੇ ਮਾਰਿਆ। ਆ ਅੰਨਾ ਹਜ਼ਾਰੇ ਦੀ ਮੂਵਮੈਂਟ ਸ਼ੁਰੂ ਹੋਈ ਦਿੱਲੀ। ਅੰਨਾ ਹਜ਼ਾਰੇ ਨੇ ਕਿਸ ਵਾਸਤੇ ਜੰਗ ਮੂਵਮੈਂਟ ਸ਼ੁਰੂ ਕੀਤੀ? ਕਿ ਲੋਕਪਾਲ ਬਣਾਇਆ ਜਾਏ, ਲੀਡਰ ਕਰਪਸ਼ਨ ਕਰਦੇ ਐ, ਉਹਨਾਂ ਦੇ ਉੱਤੇ ਇੱਕ ਲੋਕਪਾਲ ਹੋਏ, ਜੱਜ ਹੋਏ, ਜਿਹੜਾ ਦੇਖੇ ਤੇ ਜੇ ਕਰਪਸ਼ਨ ਕਰਦੇ ਫੜੇ ਗਏ ਉਹਨਾਂ ਨੂੰ ਅੰਦਰ ਕਰੇ। ਮੁੱਖ ਮੰਤਰੀ ਬਣ ਗਿਆ, ਦਸ ਸਾਲ ਹੋ ਗਏ ਮੁੱਖ ਮੰਤਰੀ ਬਣੇ, ਦਿੱਲੀ ਲੋਕਪਾਲ ਨਹੀਂ ਬਣਾਇਆ। ਜਿਹੜੇ ਪ੍ਰਸ਼ਾਂਤ ਭੂਸ਼ਣ ਵਰਗੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਖੜੀ ਕੀਤੀ ਜਾਂ ਮਾਹੌਲ ਖੜਾ ਕੀਤਾ, ਸਾਰਿਆਂ ਨੂੰ ਕੱਢ ਦਿੱਤਾ। ਇੱਥੇ ਵੀ ਦੇਖ ਲਓ ਪੰਜਾਬ, ਛੋਟੇਪੁਰ ਸਾਹਿਬ ਸੀ ਕੱਢਤਾ, ਫੂਲਕਾ ਸਾਹਿਬ ਸੀ ਕੱਢਤਾ, ਜਿੰਨੇ ਸਾਰੇ ਕੱਢਤੇ। ਹੁਣ ਇੱਕ ਭਗਵੰਤ ਸ਼ਰਾਬੀ ਰੱਖਿਆ, ਉਹ ਵੀ ਅੱਗੇ ਰੱਖਿਆ। ਹੁਣ ਕੰਧਾਂ ਤੇ ਪਹਿਲੇ ਲਿਖਿਆ ਸੀ ਕੇਜਰੀਵਾਲ ਨੂੰ ਮੌਕਾ ਦਿਓ, ਹੁਣ ਜਾਣ ਕੇ ਲਿਖਤਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਮੌਕਾ ਦਿਓ, ਕਿ ਆਪਣਾ ਨਾਂ ਨਹੀਂ ਛੱਡਿਆ। ਹੁਣ ਹੋਣਾ ਕੀ ਹੈ, ਜੇ ਗਲਤੀ ਨਾਲ ਸੱਠ ਸੀਟਾਂ ਆ ਗਈਆਂ, ਇਹਨੇ ਕੀ ਕਹਿਣਾ ਕਿ ਜੀ ਮੈਂ ਪੰਜਾਬ ਦੀ ਜਨਤਾ ਨੂੰ ਫਿਰ ਤੋਂ ਪੁੱਛਣਾ ਚਾਹਣਾ, ਸਾਡੇ ਦੋਨਾਂ ਵਿੱਚੋਂ ਕਿਹੜਾ ਚਾਹੀਦਾ ਹੈ? ਆਹ ਟੈਲੀਫੋਨ ਨੰਬਰ ਹੈ, ਸਾਰੇ ਟੈਲੀਫੋਨ ਕਰੋ। ਸ਼ਾਮ ਨੂੰ ਕਹੂਗਾ ਕਿ ਪੰਜਾਹ ਲੱਖ ਟੈਲੀਫੋਨ ਆ ਗਏ। ਉਹਨਾਂ ਨੇ ਲੋਕਾਂ ਨੇ ਕਿਹਾ, ਨੜਿਨਵੇਂ ਪਰਸੈਂਟ ਲੋਕਾਂ ਨੇ ਕਿਹਾ ਕਿ ਭਗਵੰਤ ਤਾਂ ਸ਼ਰਾਬੀ ਹੈ ਜੀ, ਕੇਜਰੀਵਾਲ ਸਾਹਿਬ ਤੁਸੀਂ ਬਣ ਜਾਓ। ਆਹ ਤਾਂ ਸੋਚ ਆਉਂਦੀ। ਇਹਨਾਂ ਨਾਲ ਕੁਝ ਨਹੀਂ ਕਰਨਾ, ਬਹੁਤ ਕੰਮ ਕਰਨ ਵਾਲੇ ਆ। ਆ ਬਟਾਲਾ ਮੈਂ ਦੇਖਿਆ, ਮੈਂ ਤਾਂ ਪਹਿਲੀ ਵਾਰ ਮੈਨੂੰ ਮੌਕਾ ਮਿਲਿਆ, ਮੈਂ ਥਾਰ ਉਧਰਲੇ ਸੁਜਾਨਪੁਰ ਦੇ ਪਹਾੜੀਆਂ ਤੇ, ਇੱਧਰ ਦੀਨਾ ਨਗਰ, ਇੱਧਰ ਜਾ ਜਾ ਕੇ ਆਵਾਂਗੇ, ਬੜੇ ਪੁਲ ਬਣਾਉਣ ਦੀ ਲੋੜ ਹੈ। ਮੈਂ ਇੱਥੇ ਘੱਟ ਆਇਆ, ਪਰ ਮੈਂ ਹੁਣ ਮੈਂ ਪਿਛਲੇ ਤਿੰਨ ਮਹੀਨਿਆਂ ਦਾ ਇੱਧਰ ਹੀ ਪਹਾੜੀਆਂ 'ਚ ਹੀ ਰਿਹਾ। ਬਹੁਤ ਕੰਮ ਕਰਨਾ ਹੈ ਇਸ ਗੁਰਦਾਸਪੁਰ ਤੇ ਇੱਧਰ ਹਲਕੇ 'ਚ। ਇੱਥੇ ਗੰਨਾ ਮਿੱਲਾਂ ਵਧਾਉਣੀਆਂ ਪੈਣੀਆਂ, ਕਿਉਂਕਿ ਗੰਨਾ ਆ ਛੋਟੀ ਛੋਟੀਆਂ ਮਿੱਲਾਂ ਦਸ ਦਸ ਹਜ਼ਾਰ ਟਨ ਦੀਆਂ ਮਿੱਲਾਂ ਬਣਾਉਣੀਆਂ ਪੈਣੀਆਂ ਇੱਥੇ। ਇੱਥੇ ਥੀਨ ਡੈਮ ਉੱਤੇ ਇੱਕ ਹਿੰਦੁਸਤਾਨ ਦਾ ਸਭ ਤੋਂ ਵੱਡਾ ਟੂਰਿਜ਼ਮ ਸੈਂਟਰ ਬਣਾਉਣਾ ਪੈਣਾ ਹੈ, ਜਿਹਦੇ ਨਾਲ ਇੱਥੇ ਨੌਜਵਾਨਾਂ ਨੂੰ ਇੱਥੇ ਨੌਕਰੀਆਂ ਮਿਲਣ। ਕਈ ਕੰਮ, ਅੰਮ੍ਰਿਤਸਰ ਚ I T hub ਬਣਾਉਣਾ ਹੈ, ਮੋਹਾਲੀ ਚ I T hub ਬਣਾਉਣਾ ਹੈ। ਆਹ ਜਿਹੜਾ ਬਟਾਲਾ ਇੰਨਾ ਇਤਿਹਾਸਿਕ ਸ਼ਹਿਰ ਹੈ, ਪਰ ਤੁਸੀਂ ਤੁਰ ਨਹੀਂ ਸਕਦੇ। ਕਿਉਂ? ਕਿਉਂਕਿ ਕਾਂਗਰਸ ਦੇ ਇੱਥੇ ਲੀਡਰ ਹੈ ਜਾਂ ਬੀਜੇਪੀ। ਅੱਛਾ, ਬੀਜੇਪੀ ਦਾ ਪੰਗਾ ਕੀ ਸੀ? ਸਾਨੂੰ ਤਾਂ ਵੜਨ ਨਹੀਂ ਦਿੰਦੇ ਸੀ ਆਪਣੇ ਹਲਕਿਆਂ 'ਚ, ਭਾਵੇਂ ਸਮਝੌਤਾ ਸੀ, ਕਹਿੰਦੇ ਸਾਡੇ ਹਲਕਿਆਂ 'ਚ ਦਖਲ ਨਾ ਕਰੋ। ਨਾ ਉਹ ਡੱਕਾ ਤੋੜਨਾ ਸੀ, ਨਾ ਤੋੜਨ ਦਿੰਦੇ ਸੀ। ਇਸ ਕਰਕੇ ਹੁਣ ਮੌਕਾ ਹੈ। ਛੋਟੇਪੁਰ ਸਾਹਿਬ ਇੱਕ ਵਧੀਆ ਇਨਸਾਨ ਹੈ, ਇਹਨਾਂ ਦਾ ਜੀਵਨ ਚਿੱਟੀ ਚਾਦਰ ਵਾਂਗੂ ਹੈ। ਤੁਸੀਂ ਸਾਰੇ ਦੇਖ ਲਓ ਕਿੰਨੇ ਉਮੀਦਵਾਰ ਹੈ। ਆ ਜਿਹੜਾ ਇੱਥੋਂ ਦਾ ਪਹਿਲੇ ਕਾਂਗਰਸ ਦਾ ਨਾਂ ਕੀ ਉਹਦਾ, ਸੇਖੜੀ, ਆਦਾ ਪਤਾ ਨਹੀਂ ਕਿਹੜੀ ਕਿਹੜੀਆਂ ਬੇੜੀਆਂ 'ਚ ਪੈਰ ਰੱਖਦਾ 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 ਡੁੱਬਦਾ ਡੁੱਬਦਾ ਪਤਾ ਨਹੀਂ ਕਿਵੇਂ ਮਿਲ ਗਈ। ਹਲੇ ਉਮੀਦ ਉਮੂਦ ਨਹੀਂ ਸੀ ਹਲੇ, ਮਤਲਬ ਸਾਰੀ ਪਾਰਟੀਆਂ 'ਚ ਗੇੜਾ ਕੱਢ ਕੇ ਆ ਗਿਆ, ਸਾਰੀ ਗੇੜੇ ਕੱਢ ਕੇ। ਤੇ ਬਾਕੀ ਬਾਜਵਾ ਸਾਹਿਬ ਹੈ, ਉਹਨਾਂ ਦੀ ਤਾਰੀਫ ਮੈਨੂੰ ਕਰਨ ਦੀ ਲੋੜ ਹੀ ਨਹੀਂ, ਤੁਹਾਨੂੰ ਆਪ ਹੀ ਪਤਾ ਉਹਨਾਂ ਦੀ ਤਾਰੀਫ ਬਾਰੇ। ਯਾਰ ਕੋਈ ਬੰਦਾ ਤੁਹਾਨੂੰ ਚੰਗਾ ਇੱਕੋ ਇੱਕ ਹੈ ਜਿਹੜੇ ਜਜ਼ਬਾਤ ਹੈ। ਦੱਸਾਂ, ਲੀਡਰ ਉਹ ਚੰਗਾ ਜਿਹਦੇ ਜਿਸ ਜਜ਼ਬਾ ਹੋਏ ਕੰਮ ਕਰਨ ਦਾ, ਸੇਵਾ ਕਰਨ ਦਾ, ਜਿਹਦੇ ਦਿਲ 'ਚ ਜਜ਼ਬਾ ਹੋਏ ਇਕੱਲਾ ਮੌਕਾ ਲੈ ਕੇ ਲੁੱਟਣਾ, ਚੌਧਰ ਨਾਲ ਜਾਣਾ, ਉਹ ਲੀਡਰ ਨਹੀਂ ਬਣ ਸਕਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਤਾਂ ਬਣੇ ਕਿਉਂਕਿ ਉਹਨਾਂ ਦਾ ਜਜ਼ਬਾ ਸੀ ਕੰਮ ਕਰਨ ਦਾ। ਅੱਜ ਵੀ ਚੁਰਾਨਵੇਂ ਪਚਾਨਵੇਂ ਸਾਲ ਉਮਰ ਹੋ ਗਈ, ਇਲੈਕਸ਼ਨ ਲੜ ਰਹੇ ਹੈ ਐਂਡ ਹੁਣੇ ਪਿੰਡ ਪਿੰਡ ਜਾ ਕੇ ਵੋਟਾਂ ਮੰਗ ਰਹੇ। ਪਚਾਨਵੇਂ ਸਾਲ ਹੋ ਗਏ ਉਮਰ ਦੇ। ਦੇਖੋ, ਕਈ ਲੀਡਰ ਤਾਂ ਜਾਂਦੇ ਹੀ ਨਹੀਂ, ਪਰ ਆਪ ਪਿੰਡ ਪਿੰਡ ਜਾ ਰਿਹਾ। ਕਹਿੰਦਾ ਮੈਂ ਉਹ ਇਲੈਕਸ਼ਨ ਹੈ, ਮੈਂ ਵੋਟ ਮੰਗਣੀ ਹੈ, ਮੈਂ ਘਰ ਘਰ ਜਾਣਾ ਹੈ। ਘਰ ਘਰ ਜਾ ਰਹੇ ਹੈ। ਆ ਆ ਹੈ ਕੁਆਲਿਟੀ ਲੀਡਰਸ਼ਿਪ ਦੀ। ਤੋ ਮੈਂ ਅਸੀਂ ਆਪਣਾ ਤੇਰਾਂ ਨੁਕਾਤੀ ਪ੍ਰੋਗਰਾਮ ਲਿਆਂਦਾ, ਉਹਦੇ 'ਚ ਕਈ ਚੀਜ਼ਾਂ ਤੁਹਾਨੂੰ ਪਤਾ ਹੀ ਹੋਣੀਆਂ, ਪਰ ਦੋ ਚੀਜ਼ਾਂ ਤਰਫ ਮੈਂ ਪੂਰਾ ਧਿਆਨ ਦੇਣਾ ਹੈ। ਪਿਛਲੀ ਵਾਰ ਆਪਾਂ ਸੜਕਾਂ, ਬਿਜਲੀ ਇਹਦੇ ਕੰਮ ਲਿੱਤਾ, ਐਤਕੀਂ ਮੈਂ ਦੋ ਚੀਜ਼ਾਂ ਤਰਫ ਬਹੁਤ ਧਿਆਨ ਦੇਣਾ ਹੈ ਤੇ ਉਹ ਦੋਨਾਂ ਚੀਜ਼ਾਂ ਦਾ ਢਾਂਚਾ ਮੈਂ ਬਿਲਕੁਲ ਠੀਕ ਕਰ ਦੇਣਾ ਹੈ। ਇੱਕ ਸਰਕਾਰੀ ਸਕੂਲ ਦੀ ਪੜ੍ਹਾਈ, ਇੱਕ ਹਸਪਤਾਲ, ਆਹ ਦੋ ਚੀਜ਼ਾਂ ਮੈਂ ਮਗਰ ਪੈ ਲੱਗਣਾ ਹੈ। ਸਰਕਾਰੀ ਸਕੂਲ ਦੀ ਜਿਹੜੀ ਪੜ੍ਹਾਈ ਹੈ, ਹੁਣ ਹੋ ਕੀ ਰਿਹਾ? ਦੋ ਦੋ ਤਿੰਨ ਤਿੰਨ ਚਾਰ ਚਾਰ ਕਮਰੇ ਦੇ ਸਕੂਲ ਹੈ, ਇੱਕ ਇੱਕ ਦੋ ਦੋ ਟੀਚਰ ਹੈ। ਪੰਜਾਬੀ ਦੇ ਟੀਚਰ ਨੂੰ ਕਹਿੰਦੇ ਆ ਤੂੰ ਮੈਥ ਪੜ੍ਹਾ, ਪੜ੍ਹਾਈ ਨਹੀਂ ਸਕਦਾ। ਹੁਣ ਮੈਂ ਸੋਚਿਆ ਬਾਰਾਂ ਹਜ਼ਾਰ ਕਰੋੜ ਦਾ ਪਲਾਨ ਬਣਾਇਆ ਅਗਲੇ ਪੰਜ ਸਾਲਾਂ 'ਚ, ਹਰ ਪੱਚੀ ਹਜ਼ਾਰ ਆਬਾਦੀ ਦੇ ਅੰਦਰ ਇੱਕ ਦਸ ਬਾਰਾਂ ਏਕੜ 'ਚ ਵੀਹ ਹਜ਼ਾਰ ਆਪਣੇ ਪੰਜ ਹਜ਼ਾਰ ਬੱਚੇ ਦਾ ਇੱਕ ਸਕੂਲ, ਜਿੱਥੇ ਹਰ ਲੈਬੋਰਟਰੀ ਹੋਊਗੀ, ਹਰ ਕੰਪਿਊਟਰ ਹੋਊਗਾ। ਸੌ ਪੰਜਾਹ ਬੱਚਿਆਂ ਮਗਰ ਟੀਚਰ ਚਾਹੀਦੇ ਆ, ਮਤਲਬ ਸੌ ਟੀਚਰ ਹੋਣਗੇ, ਉਹਨਾਂ ਦੇ ਮਕਾਨ ਵੀ ਉੱਥੇ ਬਣਾਉਣਗੇ। ਇੱਕ ਕੰਪਲੈਕਸ ਪੂਰਾ ਬਣੂਗਾ। ਘੱਟ ਤੋਂ ਘੱਟ ਜਿਹੜਾ ਸਕੂਲ ਬਣੇ ਐ ਵਧੀਆ ਬਣੇ। ਐ ਜੇ ਜਿਵੇਂ ਤੁਹਾਡਾ ਢਾਈ ਢਾਈ ਤਿੰਨ ਲੱਖ ਆਬਾਦੀ ਹੈ, ਦਸ ਐ ਜੇ ਸਕੂਲ ਤੁਹਾਡੇ ਹਲਕੇ 'ਚ ਬਣ ਜਾਣਗੇ। ਜਿਹੜੇ ਸਰਕਾਰੀ ਸਕੂਲ ਦੇ ਪੜ੍ਹੇ ਬੱਚੇ ਹੈ, ਕਿਉਂ ਅੱਗੇ ਨਹੀਂ ਜਾਂਦੇ? ਕਿਉਂ ਆਪਣੇ ਬੱਚੇ ਅਮਰੀਕਾ, ਕੈਨੇਡਾ ਜਾਂਦੇ ਐ? ਕਿਉਂਕਿ ਇੱਥੇ ਕੰਮ ਕਰਨਾ ਨਹੀਂ, ਉੱਥੇ ਨੌਕਰੀਆਂ ਨੌਕਰੀਆਂ ਥੋੜੇ ਮੋਟੇ ਕੰਮ ਕਰਕੇ ਪੈਸਾ ਕਮਾ ਲੈਂਦੇ ਆ। ਮੈਂ ਚਾਹਣਾ ਕਿ ਸਰਕਾਰੀ ਸਕੂਲ ਦੇ ਬੱਚੇ ਅੱਗੇ ਇੱਥੇ ਪੜ੍ਹਨ, ਪਰ ਪੈਸੇ ਕਰਕੇ, ਨੰਬਰ ਕਰਕੇ ਉਹਨਾਂ ਨੂੰ ਆਉਂਦਾ ਨਹੀਂ। ਤੇ ਹੁਣ ਅਸੀਂ ਕਾਨੂੰਨ ਬਣਾਵਾਂਗੇ, ਜਿੰਨੇ ਕਾਲਜ ਪੰਜਾਬ ਦੇ ਆ, ਸਰਕਾਰੀ, ਪ੍ਰਾਈਵੇਟ, ਐਸਜੀਪੀਸੀ ਜੋ ਵੀ ਹੋਣ, ਤੇਤੀ ਪਰਸੈਂਟ ਸੀਟਾਂ ਉਹਨਾਂ ਨੂੰ ਸਰਕਾਰੀ ਸਕੂਲ ਦੇ ਬੱਚਿਆਂ ਵਾਸਤੇ ਰੱਖਣੀਆਂ ਪੈਣੀਆਂ ਤੇ ਉਹਨਾਂ ਸਾਰਿਆਂ ਦੀ ਫੀਸ ਪੰਜਾਬ ਸਰਕਾਰ ਦੇਗੀ ਕਾਲਜਾਂ ਨੂੰ। ਮੈਂ ਅਗਲੇ ਪੰਜ ਸਾਲ 'ਚ ਗਰੀਬ ਘਰ ਦਾ ਬੱਚਾ ਡਾਕਟਰ, ਇੰਜੀਨੀਅਰ ਬਣਾ ਕੇ ਦਿਖਾ ਦੂੰਗਾ। ਦੂਜਾ, ਆ ਹਸਪਤਾਲਾਂ ਦਾ ਢਾਂਚਾ ਬਿਲਕੁਲ ਹੀ ਬਦਲ ਦੇਣਾ ਹੈ। ਹਰ ਜ਼ਿਲ੍ਹੇ 'ਚ ਇੱਕ ਪੰਜ ਸੌ ਬਿਸਤਰੇ ਦਾ ਮੈਡੀਕਲ ਕਾਲਜ ਬਣਾਇਆ ਜਾਊਗਾ। ਉਹਦਾ ਵੱਡਾ ਫਾਇਦਾ ਕਿ ਮੈਡੀਕਲ ਕਾਲਜ ਵਿੱਚ, ਕਿਉਂਕਿ ਉਹ ਪੜ੍ਹਾਈ ਦਾ ਕਾਲਜ ਹੈ, ਸਾਰੇ ਕਿਸਮ ਦੇ ਡਾਕਟਰ ਉੱਥੇ ਰੱਖਣੇ ਹੀ ਪੈਂਦੇ ਹੈ। ਉਹਦੇ ਨਾਲ ਕੀ ਹੋਊਗਾ? ਅਸਲੀ ਚੰਗਾ ਹਸਪੀਟਲ ਬਣ ਜਾਊਗਾ ਸਾਢੇ ਪੰਜ ਸੌ ਬਿਸਤਰੇ ਦਾ ਇੱਕ, ਕਿਉਂਕਿ ਇਹ ਕਾਨੂੰਨ ਹੈ। ਨਾਲੇ ਇਲਾਜ ਵੀ ਮੁਫਤ, ਨਾਲੇ ਇਲਾਜ ਵੀ। ਨਾਲੇ ਹੋਰ ਗੱਲ, ਪਿਛਲੀ ਵਾਰ ਅਸੀਂ ਭਾਈ ਕਨਈਆ ਸਕੀਮ ਲਿਆਂਦੀ, ਜਿਹਦੇ ਵਿੱਚ ਅਸੀਂ ਦੋ ਲੱਖ ਰੁਪਏ ਦਾ ਕਾਰਡ ਬਣਾਇਆ ਸੀ। ਉਹ ਕਾਰਡ ਨਾਲ ਤੁਸੀਂ ਕਿਤੇ ਮਰਜ਼ੀ ਜਾ ਕੇ ਇਲਾਜ ਕਰਾ ਸਕਦੇ ਸੀ, ਪਰ ਕਾਂਗਰਸ ਨੇ ਬੰਦ ਕਰਤੀ। ਅਸੀਂ ਹੁਣ ਭਾਈ ਕਨਈਆ ਸਕੀਮ ਫਿਰ ਤੋਂ ਲੈ ਕੇ ਆਵਾਂਗੇ, ਪਰ ਹੁਣ ਦਸ ਲੱਖ ਰੁਪਏ ਤੱਕ ਦੀ ਲਿਮਿਟ ਬਣਾਵਾਂਗੇ, ਕਿਤੇ ਮਰਜ਼ੀ ਜਾ ਕੇ ਤੁਸੀਂ ਕਾਰਡ ਦਿਖਾ ਕੇ ਇਲਾਜ ਕਰਾ ਸਕਦੇ ਹੋ। ਆਪਣੇ ਬਾਹਰ ਪੜ੍ਹਨਾ ਚਾਹੁੰਦੇ ਆ, ਕੋਈ ਦਿੱਲੀ ਪੜ੍ਹਨਾ ਚਾਹੁੰਦਾ, ਕੋਈ ਬੰਬਈ ਪੜ੍ਹਨਾ ਚਾਹੁੰਦਾ, ਕੋਈ ਆਸਟ੍ਰੇਲੀਆ ਜਾ ਕੇ ਪੜ੍ਹਨਾ ਚਾਹੁੰਦਾ, ਪਰ ਪੈਸੇ ਕਰਕੇ ਜਾ ਨਹੀਂ ਸਕਦੇ। ਮੇਰੇ ਪੰਜਾਬ ਵਿੱਚ ਪੜ੍ਹਾਈ ਵਾਸਤੇ ਪੈਸੇ ਦੀ ਕਮੀ ਨਹੀਂ ਹੋਊਗੀ। ਅਸੀਂ ਸਟੂਡੈਂਟ ਕਾਰਡ ਸਕੀਮ ਲਿਆ ਕੇ ਆ ਰਹੇ ਹਾਂ। ਉਹ ਸਕੀਮ ਰਾਹੀਂ ਤੁਸੀਂ ਜਿਹੜੇ ਵੀ ਕਾਲਜ ਤੁਹਾਨੂੰ ਹਿੰਦੁਸਤਾਨ ਹਿੰਦੁਸਤਾਨ ਦੇ ਬਾਹਰ ਤੁਹਾਨੂੰ ਐਡਮਿਸ਼ਨ ਮਿਲ ਜੇ, ਤੁਸੀਂ ਉਸ ਕਾਲਜ ਦੀ ਚਿੱਠੀ ਸਾਨੂੰ ਦੇਣੀ ਹੈ ਤੇ ਉਹਦਾ ਖਾਤਾ ਨੰਬਰ ਦੇਣਾ ਹੈ। ਅਸੀਂ ਸਿੱਧਾ ਦਸ ਲੱਖ ਰੁਪਏ ਤੱਕ ਉਹਦੀ ਫੀਸ ਅਸੀਂ ਸਿੱਧਾ ਕਾਲਜ ਭੇਜਾਂਗੇ। ਘੱਟ ਤੋਂ ਘੱਟ ਆਪਣੇ ਬੱਚੇ ਜਾ ਕੇ ਪੜ੍ਹ ਸਕਣਗੇ, ਆਪਣੇ ਪੈਰਾਂ ਤੇ ਖੜੇ ਹੋ ਸਕਣਗੇ। ਬਹੁਤ ਬੱਚੇ ਬੱਚੀਆਂ ਬਹੁਤ ਬੱਚੀਆਂ ਬੱਚੇ ਆ ਜਿਹੜੇ ਆਪਣਾ ਕੰਮ ਕਰਨਾ ਚਾਹੁੰਦੇ। ਬਹੁਤ ਲੜਕੀਆਂ ਕੋਈ ਬਿਊਟੀ ਪਾਰਲਰ ਦਾ ਦੁਕਾਨ, ਕੋਈ ਕੱਪੜਿਆਂ ਦਾ ਦੁਕਾਨ ਖੋਲ੍ਹਣੇ ਚਾਹੁੰਦੇ ਆ, ਕੋਈ ਵਰਕਸ਼ਾਪ ਖੋਲ੍ਹਣਾ ਚਾਹੁੰਦੇ ਆ, ਪਰ ਲੱਖ ਦੋ ਲੱਖ ਪਿੱਛੇ ਪੈਸਾ ਨਹੀਂ ਹੁੰਦਾ। ਜੇ ਅਸੀਂ ਪੰਜਾਬ ਕੋਆਪਰੇਟਿਵ ਬੈਂਕ ਤੋਂ ਪੰਜ ਲੱਖ ਰੁਪਏ ਦੀ ਲੋਨ ਅਸੀਂ ਉਹਨਾਂ ਨੂੰ ਦੇਵਾਂਗੇ, ਜਿਹੜੇ ਬੱਚੇ ਬੱਚੀਆਂ ਆਪਣਾ ਕੰਮ ਕਰਨਾ ਚਾਹੁੰਦੇ ਆ, ਉਹਦਾ ਕੋਈ ਵਿਆਜ ਨਹੀਂ ਹੋਊ। ਜਦੋਂ ਤਿੰਨ ਸਾਲ ਤੱਕ ਕੁਝ ਪੈਸਾ ਵਾਪਸ ਨਹੀਂ ਮੋੜਨਾ ਤੇ ਉਹਦੇ ਬਾਅਦ ਦਸ ਸਾਲਾਂ ਚ ਮੋੜਨਾ ਹੈ। ਇੱਥੇ ਬਟਾਲੇ ਵਿੱਚ ਤੁਹਾਨੂੰ ਬਹੁਤ ਡਿਵੈਲਪਮੈਂਟ ਦੀ ਲੋੜ ਹੈ। ਮੈਂ ਬਟਾਲੇ ਵਾਲਿਆਂ ਨੂੰ ਕਹਿਣਾ ਚਾਹਣਾ, ਜਿਹੋ ਜਿਹਾ ਇਤਿਹਾਸਕ ਸ਼ਹਿਰ ਹੈ, ਅੰਦਰ ਲੋਕੀ ਨਰਕ 'ਚ ਰਹਿ ਰਹੇ ਹੈ। ਐਤਕੀਂ ਮੌਕਾ ਦਿਓ ਸਾਨੂੰ, ਛੋਟੇਪੁਰ ਸਾਹਿਬ ਨੂੰ ਮੌਕਾ ਦਿਓ। ਮੈਂ ਛੋਟੇਪੁਰ ਸਾਹਿਬ, ਮੈਂ ਇਹਨਾਂ ਦੀ ਬੜੀ ਰਿਸਪੈਕਟ ਕਰਦਾ, ਇਹਨਾਂ ਦੀ ਸੋਚ ਦੀ ਰਿਸਪੈਕਟ ਕਰਦਾ। ਜਦੋਂ ਇਲੈਕਸ਼ਨ ਲੜੇ ਲੱਗੇ, ਮੈਂ ਮੈਨੂੰ ਮਿਲੇ, ਮੈਂ ਇਹਨਾਂ ਨੂੰ ਕਿਹਾ, ਛੋਟੇਪੁਰ ਸਾਹਿਬ, ਤੁਸੀਂ ਜੋ ਜ਼ਬਾਨ ਕਰ ਦੋਗੇ ਬਟਾਲੇ ਹਲਕੇ ਵਾਸਤੇ, ਛੇ ਪਹਿਲੇ ਹੀ ਛੇ ਮਹੀਨੇ 'ਚ ਮੈਂ ਪੂਰੀ ਕਰ ਦੂੰਗਾ, ਪੈਸੇ ਦੀ ਕਮੀ ਨਹੀਂ ਹੋਊਗਾ। ਆ ਇੱਕ ਬਹੁਤ ਵੱਡਾ ਇੰਡਸਟਰੀਅਲ ਹੱਬ ਬਣ ਸਕਦਾ ਹੈ, ਕਿਉਂਕਿ ਇਹਦੀ ਬੇਸ ਇੰਡਸਟਰੀ ਦੀ ਹੈਗੀ। ਸੋ ਮੈਂ ਇੱਕ ਸਾਰੇ ਵਰਕਰ ਬੈਠੇ ਇੱਥੇ, ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ, ਦੇਖੋ ਤਿੰਨ ਮਹੀਨੇ ਤਾਂ ਮੈਨੂੰ ਹੋ ਗਏ ਨਿਕਲੇ ਨੂੰ, ਤੁਸੀਂ ਤਾਂ ਆਪਣੇ ਘਰੇ ਚਲੇ ਜਾਓਗੇ ਹੁਣ ਹੁਣੀ। ਮੈਂ ਇਹਦੇ ਬਾਅਦ ਅੰਮ੍ਰਿਤਸਰ ਜਾ ਕੇ ਬੋਲਣਾ, ਉਹਦੇ ਬਾਅਦ ਫਿਰੋਜ਼ਪੁਰ ਜਾ ਕੇ ਬੋਲਣਾ, ਅਗਲੇ ਦਿਨ ਮੇਰਾ ਉਧਰ ਸੰਗਰੂਰ ਜ਼ਿਲ੍ਹੇ 'ਚ ਹੈ। ਤਿੰਨ ਮਹੀਨੇ ਹੋ ਗਏ ਤੁਹਾਨੂੰ। ਮੈਂ ਇਕੱਲਾ ਕਹਿੰਦਾ, ਦਸ ਦਿਨ ਦੇ ਦਿਓ ਮੈਨੂੰ ਪਾਰਟੀ ਨੂੰ, ਦਸ ਦਿਨ ਤੁਸੀਂ ਲਾ ਦਿਓ, ਤੁਹਾਡੀ ਸਰਕਾਰ ਬਣ ਜੂਗੀ। ਆ ਜਿਹੜਾ ਗੁੰਡਾਗਰਦੀ ਦਾ ਪੰਜ ਸਾਲ ਰਾਜ ਰਿਹਾ, ਜਿਹੜਾ ਧੱਕੇ ਹੋਏ ਆ, ਪਰਚੇ ਹੋਏ ਆ, ਤੁਹਾਡੇ ਤੇ ਤੰਗ ਕੀਤਾ ਗਿਆ, ਘੱਟ ਤੋਂ ਘੱਟ ਉਹ ਤੋਂ ਤਾਂ ਬਚਾਂਗੇ। ਇੱਕ ਆਪਣੀ ਸਰਕਾਰ ਹੋਊਗੀ, ਤੁਹਾਨੂੰ ਹੌਸਲਾ ਹੋਊਗਾ। ਮੈਂ ਜਿਹੜੇ ਲੀਡਰਸ਼ਿਪ ਬੈਠੀ ਹੈ ਉਹਨਾਂ ਨੂੰ ਬੇਨਤੀ ਕਰਨਾ ਚਾਹਣਾ, ਛੋਟੇਪੁਰ ਸਾਹਿਬ ਥੋੜੀ ਏਸੀਆਰ ਲਿਖਣਗੇ, ਐ ਨਹੀਂ ਹੈ ਕਿ ਇੱਥੇ ਕਹਿ ਦਿਓ ਕਿ ਅਸੀਂ ਬੜਾ ਕੰਮ ਕੀਤਾ, ਕਿਉਂਕਿ ਉਮੀਦਵਾਰ ਇਹਨਾਂ ਨੂੰ ਪਤਾ ਹੈ, ਛੋਟੇਪੁਰ ਸਾਹਿਬ ਦੱਸਣਗੇ ਕਿਹਨੇ ਕਿੰਨਾ ਕੰਮ ਕੀਤਾ, ਕਿਤੇ ਨਹੀਂ ਕੀਤਾ। ਇਸ ਕਰਕੇ ਤੁਸੀਂ ਸਾਰੇ ਡਟ ਕੇ ਇਹ ਜਿਹਾ ਵਧੀਆ ਉਮੀਦਵਾਰ ਦਿੱਤਾ, ਆਓ ਇਕੱਠੇ ਹੋ ਕੇ ਜਿਤਾਈਏ। ਤੁਸੀਂ ਜਿਤਾ ਦੋਗੇ, ਸਰਕਾਰ ਆਪਣੀ ਬਣ ਰਹੀ ਹੈ ਤੇ ਤੁਹਾਨੂੰ ਵਧੀਆ ਤਰੱਕੀ ਕਰਕੇ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।